ਔਰ ਮੈਂ ਸਵੇਰ ਤਕਰੀਬਨ ਛੇ ਤੋਂ ਸਵਾ ਛੇ ਵਜੇ ਜਾ ਰਿਹਾ ਸੀਗਾ ਜਿਮ ਤੇ, ਅ, ਜਲਾਲਾਬਾਦ ਰੋਡ ਵਾਲਾ ਜਿਹੜਾ ਆਪਣਾ ਨਵਾਂ ਪੁਲ ਬਣਿਆ, ਉੱਥੇ ਜਾ ਰਿਹਾ ਸੀਗਾ ਤੇ ਉੱਥੇ ਮੈਂ ਦੇਖਿਆ ਤੇ ਐਕਸੀਡੈਂਟ ਹੋਇਆ ਪਿਆ ਸੀਗਾ ਔਰ ਉੱਥੇ ਦੋ ਮੁਲਾਜ਼ਮ ਜਿਹੜੇ ਥੱਲੇ ਪਏ ਸੀਗੇ ਔਰ ਕੁਝ ਲੋਕ ਸੀਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਬਜਾਏ ਵੀਡੀਓ ਸ਼ੂਟ ਕਰਦੇ ਪਏ ਸੀ ਉਹਨਾਂ ਦੀ। ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਇਹਨਾਂ ਨੂੰ ਹਸਪੀਟਲ ਲੈ ਕੇ ਚੱਲੀਏ, ਤਾਂ ਉਹ ਪਿੱਛੇ ਹੋ ਗਏ ਤੇ ਵਿੱਚੋਂ ਕੁਝ ਵਿਅਕਤੀ ਚਲੇ ਵੀ ਗਏ। ਤੇ ਮੈਂ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਤੇ ਪਰ ਕਿਸੇ ਨੇ ਮੇਰੀ ਆਲਮੋਸਟ ਗੱਲ ਨਹੀਂ ਸੁਣੀ। ਫਿਰ ਮੈਂ ਦੋ ਰਿਕਸ਼ੇ ਵਾਲਿਆਂ ਨੂੰ ਰੋਕਿਆ, ਨਹੀਂ ਰੁਕੇ। ਕਰਾ- ਕਾਰ ਵਾਲਿਆਂ ਨੂੰ ਆਵਾਜ਼ ਮਾਰੀ, ਨਹੀਂ ਰੁਕੇ। ਫਿਰ ਕਿਸੇ ਹੋਰ ਰਿਕਸ਼ਾ ਵਾਲੇ ਨੂੰ ਆਵਾਜ਼ ਮਾਰੀ ਮੈਂ ਤੇ ਉਹਨੂੰ ਅ, ਮੁਲਾਜ਼ਮ ਨੂੰ ਫਿਰ ਅਸੀਂ ਹਸਪੀਟਲ ਐਡਮਿਟ ਕਰਵਾ ਕੇ ਆਂਦਾ ਮੈਂ।
ਕਿਹੜੇ ਹਸਪੀਟਲ ਦਾਖਲ ਕਰਾਇਆ ਸੀ? ਕਿਸ ਤਰ੍ਹਾਂ ਦੀ ਹਾਲਤ ਸੀ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਆ?
ਹਾਲਤ ਕਾਫੀ ਗੰਭੀਰ ਸੀਗੀ ਜੀ ਉਹਨਾਂ ਦੀ, ਦੋ ਸੀਗੇ ਮੁਲਾਜ਼ਮ ਔਰ ਮੈਂ ਉਹਨਾਂ ਨੂੰ ਮਿਸ਼ਨ ਹਸਪੀਟਲ 'ਚ ਦਾਖਲ ਕਰਵਾ ਕੇ ਆਇਆ ਸੀਗਾ ਇੱਕ ਪੇਸ਼ੈਂਟ ਨੂੰ। ਦੂਸਰੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗੀ, ਉਹਨਾਂ ਦੀ ਹੱਡੀ ਤਕਰੀਬਨ ਲੱਤ ਜੀ ਬਾਹਰ ਆ ਚੁੱਕੀ ਸੀ।
ਤੇ ਪੀਸੀਆਰ ਤੇ ਲੱਗੇ ਆ ਤੇ ਅਸੀਂ ਸਾਡੇ ਨਾਲ ਦੇ ਮੁੰਡੇ ਮੁਲਾਜ਼ਮ ਇਹ, ਅਸੀਂ ਚੱਲੇ ਸੀ ਡਿਊਟੀ ਆਰਐਸਐਸ ਵਾਲਿਆਂ ਦੀ, ਉਸ ਡਿਊਟੀ ਲੱਗੀ ਸੀਗੀ। ਇਹ ਸਾਡੇ ਅੱਗੇ ਆ ਰਹੇ ਸੀ ਤੇ ਅਸੀਂ ਇਹਦੇ ਮੈਨੂੰ ਪਿੱਛੇ ਆ ਰਹੇ ਸੀ। ਕਾਰ ਵਾਲੇ ਨੇ ਰੋਂਗ ਸਾਈਡ ਤੋਂ ਲਿਆ ਕੇ ਇਹਦੇ ਵਿੱਚ ਮਾਰੀ ਗੱਡੀ।
ਤੇ ਕੀ ਉਹਨਾਂ ਦੀ ਹਾਲਤ ਕਿੰਨੀ ਕੀ ਕਿੰਨੀ ਸੱਟਾਂ ਲੱਗੀਆਂ?
ਸੱਟਾਂ ਕਾਫੀ ਵੱਜੀਆਂ ਜੀ ਤੇ ਇੱਕ ਦੀ ਤਾਂ ਲੱਤ ਹੀ ਕੱਟੀ ਗਈ ਹੈ, ਮੁੰਡਾ ਚਰਨਜੀਤ ਸਿੰਘ ਪੀਐਚਜੀ ਦਾ, ਤੇ ਏਐਸਏ ਹਰਨੇਕ ਸਿੰਘ ਆ, ਉਹਦੇ ਵੀ ਸੱਟਾਂ ਕਾਫੀ ਵੱਜੀਆਂ।
ਹੂੰ
ਉਹਨਾਂ ਐਂਬੂਲੈਂਸ ਨੂੰ ਬੁਲਾ ਲਈ ਸੀ ਮੌਕੇ ਤੇ ਜੀ ਤੇ ਉਹ ਲੈ ਗਏ ਇਲਾਜ ਵਾਸਤੇ।
ਹੂੰ।
ਔਰ ਮੈਂ ਸਵੇਰ ਤਕਰੀਬਨ ਛੇ ਤੋਂ ਸਵਾ ਛੇ ਵਜੇ ਜਾ ਰਿਹਾ ਸੀਗਾ ਜਿਮ ਤੇ, ਅ, ਜਲਾਲਾਬਾਦ ਰੋਡ ਵਾਲਾ ਜਿਹੜਾ ਆਪਣਾ ਨਵਾਂ ਪੁਲ ਬਣਿਆ, ਉੱਥੇ ਜਾ ਰਿਹਾ ਸੀਗਾ ਤੇ ਉੱਥੇ ਮੈਂ ਦੇਖਿਆ ਤੇ ਐਕਸੀਡੈਂਟ ਹੋਇਆ ਪਿਆ ਸੀਗਾ ਔਰ ਉੱਥੇ ਦੋ ਮੁਲਾਜ਼ਮ ਜਿਹੜੇ ਥੱਲੇ ਪਏ ਸੀਗੇ ਔਰ ਕੁਝ ਲੋਕ ਸੀਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਬਜਾਏ ਵੀਡੀਓ ਸ਼ੂਟ ਕਰਦੇ ਪਏ ਸੀ ਉਹਨਾਂ ਦੀ। ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਇਹਨਾਂ ਨੂੰ ਹਸਪੀਟਲ ਲੈ ਕੇ ਚੱਲੀਏ, ਤਾਂ ਉਹ ਪਿੱਛੇ ਹੋ ਗਏ ਤੇ ਵਿੱਚੋਂ ਕੁਝ ਵਿਅਕਤੀ ਚਲੇ ਵੀ ਗਏ। ਤੇ ਮੈਂ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਤੇ ਪਰ ਕਿਸੇ ਨੇ ਮੇਰੀ ਆਲਮੋਸਟ ਗੱਲ ਨਹੀਂ ਸੁਣੀ। ਫਿਰ ਮੈਂ ਦੋ ਰਿਕਸ਼ੇ ਵਾਲਿਆਂ ਨੂੰ ਰੋਕਿਆ, ਨਹੀਂ ਰੁਕੇ। ਕਰਾ- ਕਾਰ ਵਾਲਿਆਂ ਨੂੰ ਆਵਾਜ਼ ਮਾਰੀ, ਨਹੀਂ ਰੁਕੇ। ਫਿਰ ਕਿਸੇ ਹੋਰ ਰਿਕਸ਼ਾ ਵਾਲੇ ਨੂੰ ਆਵਾਜ਼ ਮਾਰੀ ਮੈਂ ਤੇ ਉਹਨੂੰ ਅ, ਮੁਲਾਜ਼ਮ ਨੂੰ ਫਿਰ ਅਸੀਂ ਹਸਪੀਟਲ ਐਡਮਿਟ ਕਰਵਾ ਕੇ ਆਂਦਾ ਮੈਂ।
ਕਿਹੜੇ ਹਸਪੀਟਲ ਦਾਖਲ ਕਰਾਇਆ ਸੀ? ਕਿਸ ਤਰ੍ਹਾਂ ਦੀ ਹਾਲਤ ਸੀ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਆ?
ਹਾਲਤ ਕਾਫੀ ਗੰਭੀਰ ਸੀਗੀ ਜੀ ਉਹਨਾਂ ਦੀ, ਦੋ ਸੀਗੇ ਮੁਲਾਜ਼ਮ ਔਰ ਮੈਂ ਉਹਨਾਂ ਨੂੰ ਮਿਸ਼ਨ ਹਸਪੀਟਲ 'ਚ ਦਾਖਲ ਕਰਵਾ ਕੇ ਆਇਆ ਸੀਗਾ ਇੱਕ ਪੇਸ਼ੈਂਟ ਨੂੰ। ਦੂਸਰੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗੀ, ਉਹਨਾਂ ਦੀ ਹੱਡੀ ਤਕਰੀਬਨ ਲੱਤ ਜੀ ਬਾਹਰ ਆ ਚੁੱਕੀ ਸੀ।
ਤੇ ਪੀਸੀਆਰ ਤੇ ਲੱਗੇ ਆ ਤੇ ਅਸੀਂ ਸਾਡੇ ਨਾਲ ਦੇ ਮੁੰਡੇ ਮੁਲਾਜ਼ਮ ਇਹ, ਅਸੀਂ ਚੱਲੇ ਸੀ ਡਿਊਟੀ ਆਰਐਸਐਸ ਵਾਲਿਆਂ ਦੀ, ਉਸ ਡਿਊਟੀ ਲੱਗੀ ਸੀਗੀ। ਇਹ ਸਾਡੇ ਅੱਗੇ ਆ ਰਹੇ ਸੀ ਤੇ ਅਸੀਂ ਇਹਦੇ ਮੈਨੂੰ ਪਿੱਛੇ ਆ ਰਹੇ ਸੀ। ਕਾਰ ਵਾਲੇ ਨੇ ਰੋਂਗ ਸਾਈਡ ਤੋਂ ਲਿਆ ਕੇ ਇਹਦੇ ਵਿੱਚ ਮਾਰੀ ਗੱਡੀ।
ਤੇ ਕੀ ਉਹਨਾਂ ਦੀ ਹਾਲਤ ਕਿੰਨੀ ਕੀ ਕਿੰਨੀ ਸੱਟਾਂ ਲੱਗੀਆਂ?
ਸੱਟਾਂ ਕਾਫੀ ਵੱਜੀਆਂ ਜੀ ਤੇ ਇੱਕ ਦੀ ਤਾਂ ਲੱਤ ਹੀ ਕੱਟੀ ਗਈ ਹੈ, ਮੁੰਡਾ ਚਰਨਜੀਤ ਸਿੰਘ ਪੀਐਚਜੀ ਦਾ, ਤੇ ਏਐਸਏ ਹਰਨੇਕ ਸਿੰਘ ਆ, ਉਹਦੇ ਵੀ ਸੱਟਾਂ ਕਾਫੀ ਵੱਜੀਆਂ।
ਹੂੰ
ਉਹਨਾਂ ਐਂਬੂਲੈਂਸ ਨੂੰ ਬੁਲਾ ਲਈ ਸੀ ਮੌਕੇ ਤੇ ਜੀ ਤੇ ਉਹ ਲੈ ਗਏ ਇਲਾਜ ਵਾਸਤੇ।
ਹੂੰ।